ਚਲੋ 300 ਯੂਨਿਟ ਬੜਿਆਂ ਨੂੰ ਫ੍ਰੀ ਮਿਲ ਵੀ ਰਹੇ ਨੇ। ਉਹ ਸਰਦੀਆਂ ਦੇ ਵਿੱਚ ਤਾਂ ਜ਼ਿਆਦਾਤਰ ਲੋਕ ਜਿਹੜੇ ਆ ਉਹਨਾਂ ਨੂੰ ਫ੍ਰੀ ਮਿਲਦੇ ਨੇ, ਕਈਆਂ ਦੇ ਬਿਜਲੀ ਦੇ ਬਿੱਲ ਵੀ ਜ਼ੀਰੋ ਆਉਂਦੇ ਨੇ। ਕੀ ਗਰਮੀਆਂ ਦੇ ਵਿੱਚ ਜ਼ੀਰੋ ਆ ਸਕਦਾ ਬਿੱਲ AC ਚਲਾ ਕੇ, ਫਰਿੱਜ ਚਲਾ ਕੇ?
ਲੋੜ ਮੁਤਾਬਕ ਚਲਾ ਲਓ ਜੀ। ਹੁਣ ਸਾਡੇ ਹੋਸਟਲ ਨੇ, ਲੜਕਿਆਂ ਦਾ ਹੋਸਟਲ ਹੈ ਸਾਡਾ, ਕੁੜੀਆਂ ਦਾ ਹੋਸਟਲ ਹੈ, ਦੋਏ ਅਲੱਗ-ਅਲੱਗ ਨੇ, ਦੋਏ ਜਗ੍ਹਾ 'ਤੇ AC ਲੱਗੇ ਨੇ।
ਹੂੰ ਹੂੰ
ਸਾਡੇ ਉਹ ਆਟੋਮੈਟਿਕ ਸਿਸਟਮ ਲੱਗਿਆ ਹੈ।
ਹੂੰ
ਪਹਿਲੀ ਗੱਲ, ਟੈਂਪਰੇਚਰ ਫੈਕਟਰੀ ਵੱਲੋਂ ਸੈੱਟ ਹੁੰਦਾ ਹੈ 29, 30 ਜੋ ਵੀ ਹੈ।
ਹੂੰ
ਦੂਜੇ ਨੰਬਰ 'ਤੇ ਉਹਨਾਂ ਦਾ ਟਾਈਮਿੰਗ ਸੈੱਟ ਹੈ। ਉਹਨਾਂ ਨੂੰ ਬਿਜਲੀ ਜਾਣੀ ਹੈ ਰਾਤ ਨੂੰ 9 ਵਜੇ ਹੈ, 9 ਵਜੇ ਸਟਾਰਟ ਹੁੰਦਾ, ਤੜਕੇ 5 ਵਜੇ ਨੂੰ ਬੰਦ ਹੋ ਜਾਂਦਾ।
ਹੂੰ
ਤਕਰੀਬਨ ਜਿਹੜੀ ਐਵਰੇਜ ਹੈ ਸਾਡੀ 5 ਕੁ ਯੂਨਿਟਾਂ ਦੀ ਐਵਰੇਜ ਆਉਂਦੀ ਹੈ ਰਾਤ ਦੀ, ਜੇ ਉਹ 9 ਤੋਂ ਲੈ ਕੇ ਤੁਹਾਡਾ ਭਲਾ ਹੋ ਜੇ ਸੁਬਾਹ ਦੇ 5 ਵਜੇ ਤੱਕ ਚੱਲਿਆ, ਬਾਹਰ ਟੈਂਪਰੇਚਰ ਨੋਰਮਲ ਹੈ।
ਹੂੰ
ਹਾਂ, ਜਿਹੜੇ ਦਿਨਾਂ ਦੇ ਵਿੱਚ ਲੋ ਚੱਲੀ ਸੀ ਜਾਂ ਗਰਮੀ ਬਹੁਤ ਸੀ, ਉਦੋਂ ਰਾਤ ਨੂੰ 8-8, 9-9 ਯੂਨਿਟਾਂ 'ਤੇ ਵੀ AC ਗਿਆ।
ਗਿਆ।
ਉਹ ਸਾਡੇ ਹੱਥ ਵੱਸ ਹੈ ਨਹੀਂ, ਪਰ ਟਾਈਮਿੰਗ ਅਸੀਂ ਕੰਟਰੋਲ ਕਰ ਰੱਖੀ ਹੈ।
ਹੂੰ
ਸਲੀਪ ਮੋਡ ਵਰਤ ਲਓ AC ਤੋਂ, ਉਹਨਾਂ ਦਾ ਪਰਪਜ਼ ਇਹੀ ਹੁੰਦਾ ਵੀ ਹੌਲੀ ਹੌਲੀ ਉਹ ਟੈਂਪਰੇਚਰ ਨੂੰ ਉੱਚਾ ਚੱਕਣਾ ਸ਼ੁਰੂ ਕਰ ਦਿੰਦਾ, ਹਾਂ, ਉਹਦਾ ਲੈਵਲ ਉੱਚਾ ਹੋਣਾ ਸ਼ੁਰੂ ਹੋ ਜਾਂਦਾ,
ਹੂੰ ਆਪੇ, ਹਾਂ ਬਿਲਕੁਲ। ਹੂੰ
ਉਹ ਬੈਟਰ ਹੈ।
ਤੁਸੀਂ ਸਲੀਪ ਮੋਡ ਦੀ ਗੱਲ ਕੀਤੀ, ਅੱਜ ਕੱਲ੍ਹ ਏਸੀਸ ਦੇ ਵਿੱਚ ਟਰਬੋ ਮੋਡ ਆ ਗਿਆ। ਲੋਕੀ ਸਲੀਪ ਮੋਡ ਤਾਂ ਬਹੁਤ ਘੱਟ ਯੂਜ਼ ਕਰਦੇ ਆ, ਟਰਬੋ ਹਰ ਕੋਈ ਯੂਜ਼ ਕਰ ਲੈਂਦਾ।
ਹਾਂਜੀ, ਅਬ ਬੇਸਬਰੇ ਹੈ ਨਾ, ਪੰਗਾ ਤਾਂ ਬੇਸਬਰੀ ਦੀ ਹੈ। ਐਂ ਹੁੰਦਾ ਵੀ ਹੁਣ ਇਹ ਚੱਲ ਕੇ ਨਾ ਬਰਫ਼ ਵਾਲਾ ਕਾਰਖਾਨਾ ਬਣਾ ਦੇ,
ਬਣਾ ਦੇ।
ਫਿਰ ਉਹ ਨੁਕਸਾਨ ਵੀ ਤਾਂ ਸਾਡੇ ਹੀ ਕਰੂ।
ਹੂੰ
ਹਸਪਤਾਲਾਂ 'ਚ ਵਾਰੀ ਨਹੀਂ ਪੈਂਦੀ। ਕਿਸੇ ਟਾਈਮ 'ਚ ਐਂ ਲੱਗਦਾ ਹੁੰਦਾ ਸੀ ਵੀ 2-3 ਹਸਪਤਾਲ ਤੇ ਲੁਧਿਆਣੇ ਦੇ, CMC ਸੀ, ਉਹ ਤੋਂ ਬਾਅਦ DMC ਬਣਿਆ, ਤੀਜਾ ਹਸਪਤਾਲ ਨਹੀਂ ਸੀ ਹੁੰਦਾ।
ਹੂੰ DMC। ਹੂੰ
ਮੈਨੂੰ ਐਂ ਲੱਗਦਾ ਹਰ ਹਰ 100 ਗਜ ਦੇ ਉੱਤੇ ਹਸਪੀਟਲ ਹੈ।
ਹਸਪੀਟਲ।
ਅਸੀਂ ਆਪਦੀ ਜਿਹੜੀ ਜੀਵਨ ਸ਼ੈਲੀ ਹੈ ਉਹੀ ਇੰਨੀ ਖਰਾਬ ਕਰ ਲਈ, ਜਿਹਦੀ ਵਜ੍ਹਾ ਕਰਕੇ ਇਹ ਪ੍ਰੋਬਲਮ ਆਈਆਂ ਨੇ।
ਹੂੰ ਹੂੰ ਚਲੋ ਮੈਂ ਉਸ ਨੂੰ ਕੰਟੀਨਿਊ ਵੀ ਹੁਣ 300 ਯੂਨਿਟ ਬੰਦਾ ਕੱਢ ਸਕਦਾ, ਮਤਲਬ AC ਫਰਿੱਜ ਚਲਾ।
ਕਰ ਸਕਦਾ ਜੀ, ਮੈਨੇਜ ਕਰ ਲੈ। ਨਾਲੇ 300 ਯੂਨਿਟ ਫਰੀ ਫਰੂ ਵਾਲੇ ਪੰਗੇ 'ਚ ਨਾ ਪਾਓ ਭਰਾਵੋ, ਇਹ ਬੜਾ ਲੰਬਾ ਟਾਈਮ ਗੇਮ ਨਹੀਂ ਜਾਂਦੀ, ਇਹ ਲੰਬਾ ਟਾਈਮ ਨਹੀਂ ਚੱਲਿਆ ਕਰਦੀਆਂ ਚੀਜ਼ਾਂ ਇਹ।
ਹੂੰ
ਆਦਤ ਨਾ ਪਾਓ ਫਰੀ ਵਾਲੀਆਂ, ਤੁਸੀਂ ਬਚਤ ਦੀ ਆਦਤ ਪਾਓ, ਫਰੀ ਹੋਵੇ ਨਾ ਹੋਵੇ, ਘੱਟ ਵਰਤਣੀ ਤਾਂ ਵਰਤਣੀ ਹੈ।
ਹੂੰ ਹੂੰ ਮਤਲਬ ਬੰਦੇ ਨੂੰ ਬਚਤ ਦੀ ਆਦਤ ਪਵੇ, ਸੰਭਾਲਣ ਦੀ ਆਦਤ ਪਵੇ।
ਹਾਂ, ਬਚਣ ਦੀ ਆਦਤ, ਬਿਲਕੁਲ।
ਇੱਕ ਹਰ ਸਾਲ ਨਾ ਜਦੋਂ ਗਰਮੀ ਆਉਂਦੀ ਹੈ ਪੂਰੀ, ਕਿਉਂਕਿ ਹੁਣ ਵੀ ਜੇ ਮੌਸਮ ਦੇਖਿਆ ਜਾਵੇ ਤਾਂ ਜ਼ਰੂਰ ਬਰਸਾਤਾਂ ਹੋ ਰਹੀਆਂ, ਪਰ ਦੁਪਹਿਰੇ ਜਿਹੜੀ ਹੈ ਪੂਰੀ ਗਰਮੀ ਹੋ ਜਾਂਦੀ ਹੈ, ਖੜੀ ਖੜੀ ਗੱਡੀਆਂ ਦੇ ਵਿੱਚ ਅੱਗ ਲੱਗ ਜਾਂਦੀ ਹੈ।
ਇਹੀ ਪ੍ਰੋਬਲਮ ਨੇ ਨਾ। ਅਸੀਂ ਕਹਿੰਦੇ ਵੀ ਅੰਦਰ ਤਾਂ ਸ਼ਿਮਲਾ ਬੀਤਦਾ ਹੋਵੇ, ਇੰਜਣ ਖੜ੍ਹਾ ਧੁੱਪੇ, ਅਸੀਂ ਵੀ ਧੱਕਾ ਕਿੱਥੇ ਨਹੀਂ ਕਰ ਰਹੇ, ਗੱਲ ਤਾਂ ਇਹ ਹੈ। ਅੱਗੇ ਲੱਗੂਗੀ ਯਾਰ, ਕਿੱਧਰ ਜਾਊਗਾ?
ਹੂੰ
ਵਾਇਰਿੰਗ ਗਰਮ ਹੋ ਰਹੀ ਹੈ, ਇੰਜਣ ਦੀ ਸਾਰੀ ਹਵਾ ਗਰਮ ਅੰਦਰ ਆ ਰਹੀ ਹੈ, ਇੰਜਣ ਨੂੰ ਹੀ ਤੱਤੀ ਹਵਾ ਲੱਗ ਰਹੀ ਹੈ, ਰੇਡੀਏਟਰ ਦੀ ਤਾਂ ਉਹਨੂੰ ਲੱਗਣੀ ਲੱਗਣੀ ਸੀ, ਚਲੋ ਉਹਨੇ ਗਰਮੀ ਪੈਦਾ ਕੀਤੀ, ਨਾਲ ਜਿਹੜਾ AC ਦੇ ਕੰਡੈਂਸਰ ਦੀ ਅੱਗ ਮਚਾਉਂਦੀ ਗਰਮੀ ਹੈ, ਉਹ ਵੀ ਉਹਨੂੰ ਹਵਾ ਲੱਗ ਰਹੀ ਹੈ, ਉਹ ਤੋਂ ਕੀ ਬੁਰਾ ਹੋ ਗਿਆ?
ਹੂੰ ਹੂੰ ਹੂੰ
ਜਦੋਂ ਤੁਸੀਂ ਕਿਸੇ ਨੂੰ ਮਸ਼ੀਨ ਨੂੰ ਬੇਸਿਰ ਪੈਰੇ ਤਰੀਕੇ ਨਾਲ ਚਲਾਓਗੇ ਤਾਂ ਰਿਜ਼ਲਟ ਇਹੀ ਆਊਗਾ। ਵਾਇਰਿੰਗ ਲੋਡ ਤੋਂ ਵੱਧ ਗਰਮ ਹੋਊ, ਅੱਗ ਫੇਰੇ ਪਊ ਨਾ, ਉਹਦਾ ਤਾਂ ਪੈਂਦੀ ਨਹੀਂ ਹੈ।
ਬਿਲਕੁਲ। ਹੂੰ। ਪਰ ਕਈ ਵਾਰੀ ਪਾਰਕਿੰਗ 'ਚ ਖੜੀਆਂ ਗੱਡੀਆਂ ਦੇ ਵੀ ਲੱਗ ਜਾਂਦੀ।
ਸਪਲਾਈ ਤਾਂ ਚੱਲਦੀ ਹੈ, ਟੈਂਪਰੇਚਰ ਵੱਧ ਗਿਆ, ਸ਼ੀਸ਼ੇ ਲੱਗੇ ਹੋਏ ਨੇ, ਫੋਕਸ ਬੀਮ ਬਣ ਰਹੇ ਨੇ ਲਾਈਟ ਦਾ, ਆਪਾਂ ਉਹ ਐਨਕ ਵਾਲੇ ਸ਼ੀਸ਼ੇ ਦੇ ਨਾਲ ਉਹਦੀ ਮੱਚਣ ਲਾ ਲਾਂਦੇ ਤੇ ਹਰੇਕ ਚੀਜ਼ ਵੱਡੇ ਸ਼ੀਸ਼ੇ ਨੇ।
ਹੂੰ
ਧੁੱਪ ਸਾਡੇ ਅਸੀਂ ਦਰਖਤਾਂ ਦੇ ਤਾਂ ਦੇਖੋ ਅਸੀਂ ਬਾਦ ਪੈ ਗਿਆ, ਹੁਣ ਦੁਸ਼ਮਣੀ ਹੋ ਗਈ ਸਾਡੀ ਜੱਦੀ ਪੁਸ਼ਤੀ ਵੀ ਇਹ ਨਹੀਂ ਛੱਡਣੇ,
ਹੂੰ
ਦਰਖਤ ਹੈ ਨਹੀਂ, ਛਾਂ ਹੈ ਨਹੀਂ। ਅੱਛਾ, ਦੂਜੀ ਗੱਲ, ਪਾਰਕਿੰਗ 'ਚ ਖੜੀਆਂ ਗੱਡੀਆਂ ਨੂੰ ਜਿਹੜੀਆਂ ਛੱਤ ਹੇਠ ਖੜਦੀਆਂ ਨੇ, ਉਹਨਾਂ ਨੂੰ ਕਿੰਨੇ ਕੁ ਨੂੰ ਅੱਗ ਹੁੰਦੀ ਹੈ?
ਹੂੰ।
ਰੇਅਰ ਹੋ ਉੱਥੇ।
ਬਹੁਤ ਘੱਟ ਹੋ।
ਵੱਡਾ ਕਾਰਨ ਹੈਗੇ ਨੇ ਚੂਹੇ, ਤਾਰਾਂ ਵੱਢ ਦਿੰਦੇ ਨੇ,
ਅੱਛਾ।
ਤਾਰਾਂ ਕੱਟਤੀਆਂ ਕਿਸੇ ਨੇ ਕਿਸੇ ਕਰਕੇ, ਹਿੱਲ ਜੁੱਲ ਹੋ ਗਈ, ਸਪਾਰਕਿੰਗ ਹੋ ਗਈ, ਇਨਸੂਲੇਸ਼ਨ ਡੈਮੇਜ ਹੈ, ਤਾਂ ਉਸ ਹਾਲਤ ਦੇ ਵਿੱਚ ਫਿਰ ਫਾਇਰ ਹੋ ਜਾਂਦੀ ਹੈ। ਪਰ ਗਰਮੀ ਤੋਂ ਤਾਂ ਜਿਹੜਾ ਕਿ ਮਸ਼ੀਨ ਨੂੰ ਇਕੱਲਾ ਇਹ ਨਾ ਸਮਝੋ ਵੀ ਲੋਹਾ ਇਹਦਾ ਕੀ, ਇਹਨੂੰ ਕੀ ਫਰਕ ਪੈਂਦਾ। ਪੈਂਦਾ
ਹੂੰ।
ਫਰਕ ਉਹਨੂੰ ਪਵੇ ਨਾ ਪਵੇ, ਤੁਹਾਨੂੰ ਜ਼ਰੂਰ ਪਊ।
ਚੂਹੇ ਵੀ ਜਿਹੜੇ ਆ, ਉਹ ਪੂਰੀ ਗੱਡੀ ਖਰਾਬ ਕਰ ਦਿੰਦੇ।
ਉਹ ਤਾਂ ਸ਼ੁਰੂ ਤੋਂ ਹੀ ਕਰਦੇ ਆਏ ਜੀ, ਇਹ ਕਿਹੜਾ ਪਹਿਲਾ ਕੰਮ ਹੈ। ਤੇ ਇਸ ਕਰਕੇ ਵੀ ਇਹਨਾਂ ਮਸ਼ੀਨਾਂ ਦੀ ਵਰਤੋਂ ਹੈ ਠੀਕ ਤਰੀਕੇ ਨਾਲ।
ਫਿਰ ਚੂਹਿਆਂ ਤੋਂ ਬਚਾਅ ਕਿੱਦਾਂ ਕੀਤਾ ਜਾ ਸਕਦਾ?
ਨਹੀਂ, ਇਹ ਚੂਹਾ ਮੇਰਾ ਸਬਜੈਕਟ ਨਹੀਂ ਹੈ, ਚੂਹਾ ਮੇਰੀ ਲਾਈਨ ਨਾਲ ਰਿਲੇਟਡ ਨਹੀਂ ਹੈ।
ਹੂੰ
ਇਹਨੂੰ ਜੀਵ ਵਿਗਿਆਨੀ ਦੱਸਣਗੇ ਜਾਂ ਕੋਈ ਰਸਾਇਣਿਕ ਵਿਗਿਆਨੀ ਦੱਸਣਗੇ।
ਹੂੰ।
ਮੇਰਾ ਕੰਮ ਬਿਜਲੀ ਤੱਕ ਸੀਮਤ ਹੈ, ਮੈਂ ਉੱਥੇ ਤੱਕ ਹੀ ਬੋਲ ਸਕਦਾ।
ਅੱਗ ਲੱਗਣ ਦਾ ਕਾਰਨ ਮੇਨ ਬਿਜਲੀ ਸ਼ਾਰਟ ਸਰਕਟ ਹੀ ਹੈ।
ਬਿਲਕੁਲ, ਸ਼ਾਰਟ ਸਰਕਟ, ਤਾਰਾਂ ਕਮਜ਼ੋਰ ਹੋ ਜਾਣਗੀਆਂ, ਲੋੜ ਤੋਂ ਵੱਧ ਟੈਂਪਰੇਚਰ,
ਹੂੰ।
ਤੇ ਇਹ ਨਾ ਬਦਲਦਾ।
ਤੇ ਇੱਕ ਕਰੰਟ ਤੋਂ ਬਚਾਅ ਹੋ ਸਕਦਾ ਜਾਂ ਕਰੰਟ ਦੀ ਫਸਟ ਏਡ ਕੀ ਹੋ ਸਕਦੀ? ਜੇ ਕਿਸੇ ਨੂੰ ਇੱਕੋ ਦਮ ਕਰੰਟ ਲੱਗਦਾ ਤੇ ਉਹਨੂੰ ਫਸਟ ਏਡ ਕੀ ਦਿੱਤੀ ਜਾਵੇ?
ਫਸਟ ਏਡ ਤਾਂ ਸਭ ਤੋਂ ਪਹਿਲਾ ਕੰਮ ਹੁੰਦਾ ਜੀ, ਜਿਵੇਂ ਕਿਵੇਂ ਇਹ ਦੇਖੋ ਵੀ ਸਾਹ ਤਾਂ ਨਹੀਂ ਰੁਕ ਗਿਆ, ਦਿਲ ਦੀ ਧੜਕਣ ਤਾਂ ਨਹੀਂ ਰੁਕ ਗਈ, ਉਹਨੂੰ ਚਾਲੂ ਕਰਨ ਦੀ ਕੋਸ਼ਿਸ਼ ਕਰੋ। ਨਕਲੀ ਸਾਹ ਦੇ ਕੇ ਦੁਬਾਰਾ ਦੱਬ ਦੱਬ ਕੇ ਦਿਲ ਦੀ ਧੜਕਣ ਚਾਲੂ ਹੋ ਗਈ, ਕਿਉਂਕਿ ਬਲੱਡ ਅੱਧੇ ਪੌਣੇ ਮਿੰਟ ਵਾਸਤੇ ਵੀ ਰੁਕ ਗਿਆ ਤਾਂ ਕੈਮੀਕਲ ਰਿਐਕਸ਼ਨ ਸ਼ੁਰੂ ਹੋ ਜੂ ਸਰੀਰ 'ਚ। ਪਹਿਲਾਂ ਬਲੱਡ ਦਾ ਸਰਕਲ ਬਣੇ, ਹਵਾ ਦਾ ਸਰਕਲ ਬਣੇ, ਆਕਸੀਜਨ ਦਾ, ਬਰੇਨ ਨੂੰ ਆਕਸੀਜਨ ਆ ਜੇ। ਉਸ ਤੋਂ ਬਾਅਦ ਤਾਂ ਤੁਰਤੋਂ ਫੁਰਤੀ ਲੈ ਕੇ ਉਹਨੂੰ ਹਸਪਤਾਲ ਪਹੁੰਚੋ, ਬਸ ਸਭ ਤੋਂ ਵੱਡੀ। ਇਹ ਤੋਂ ਬਾਅਦ ਫਸਟ ਏਡ ਤੁਸੀਂ ਕੁਛ ਨਹੀਂ ਕਰ ਸਕਦੇ।
ਇਹ ਸਭ ਤੋਂ ਮੇਨ ਗੱਲ।
ਕਰੰਟ ਲੱਗਣ ਤੋਂ ਕਿੱਦਾਂ ਬਚਾ ਸਕਦਾ?
ਦੇਖੋ, ਕਰੰਟ ਦੋ ਕੰਮ ਨੇ। ਕਰੰਟ ਲੱਗਣ ਤੋਂ ਬਚਾਅ ਕਿਵੇਂ ਹੋ ਸਕਦਾ? ਜੇ ਕਰੰਟ ਲੱਗ ਹੀ ਗਿਆ ਤਾਂ ਬਚਾਅ ਕਿਵੇਂ ਕਰੀਏ?
ਬਚਾ ਕੇ ਫਸਟ ਏਡ ਕੀ ਹੈ?
ਦੋ ਪਾਰਟ ਨੇ। ਫਸਟ ਏਡ ਇਹਦੀ ਹੈ ਵੀ ਦਿਲ ਦੀ ਧੜਕਣ ਚੱਲਣੀ ਜ਼ਰੂਰੀ ਹੈ ਪੇਸ਼ੈਂਟ ਦੀ, ਤੇ ਸਾਹ ਦਾ ਆਉਣਾ ਜ਼ਰੂਰੀ ਹੈ।
ਹੂੰ ਹੂੰ
ਜਿਹੜਾ ਸਾਡੇ ਆਮ ਕਲਚਰ ਹੈ, ਮਿੱਟੀ 'ਚ ਦੱਬਦੇ, ਗੋਹੇ 'ਚ ਦੱਬਦੇ, ਉਹ ਬਕਵਾਸਬਾਜ਼ੀ ਹੈ ਭਰਾਵੋ। ਜੇ ਕਿਸੇ ਨੇ ਬਚਣਾ ਹੋਇਆ ਤਾਂ ਵੀ ਮਰ, ਠੀਕ ਹੈ ਨਾ, ਕਿਸੇ ਦਾ ਨੁਕਸਾਨ ਹੀ ਘੱਟ ਤੀ, ਉਹ ਹੁਣ ਉੱਠ ਕੇ ਸੋਸ਼ਲ ਮੀਡੀਆ 'ਤੇ ਕਹਿੰਦਾ ਵੀ ਮੈਨੂੰ ਮਿੱਟੀ 'ਚ ਦੱਬਿਆ ਤੀ, ਮੈਂ ਤਾਂ ਬਚ ਗਿਆ। ਕੋਈ ਵਿਗਿਆਨਕ ਕਾਰਨ ਹੈ ਕਿਸੇ ਕੋਲੇ? ਕੋਈ ਨਹੀਂ ਹੈ।
ਮਤਲਬ ਜਿਹਨੂੰ ਕਰੰਟ ਲੱਗਦਾ, ਕਹਿੰਦੇ ਮਿੱਟੀ 'ਚ ਦੱਬ ਦੋ, ਉਹ ਨੁਕਸਾਨਦਾਇਕ ਹੈ।
ਹਾਂ, ਜ਼ਿੰਦਗੀ ਦੇਖੋ, ਜ਼ਿੰਦਗੀ 'ਤੇ ਐਕਸਪੈਰੀਮੈਂਟ ਨਹੀਂ ਹੋ ਸਕਦੇ। ਉਹ ਕੰਮ ਕਰੋ ਜਿਹੜਾ ਵਿਗਿਆਨਕ ਤੌਰ 'ਤੇ ਪ੍ਰੂਵ ਹੈ। ਕਈ ਕਹਿੰਦੇ ਨੇ ਇਹਨੂੰ ਮਿੱਟੀ 'ਚ ਦੱਬ ਦਿਓ, ਇਹਦੇ ਸਰੀਰ ਦਾ ਕਰੰਟ ਥੱਲੇ ਵਗ ਜੂ। ਕਰੰਟ ਹੁਣ ਖੜ੍ਹਾ ਯਾਰ ਉੱਥੇ, ਲੱਗ ਕੇ ਹਟ ਗਿਆ, ਹਟ ਗਿਆ, ਉਹਦੇ ਨਾਲ ਕੋਈ ਫਰਕ ਨਹੀਂ ਹੈ, ਕੋਈ ਸਰੀਰ ਚਾਰਜ ਨਹੀਂ ਹੁੰਦਾ। ਬਿਜਲੀ ਸਾਡੇ ਸਰੀਰ 'ਚ ਇਸ ਟਾਈਮ ਵੀ ਮੌਜੂਦ ਹੈ, ਆਪਾਂ ਖੜ੍ਹੇ ਤਾਂ ਵੀ ਹੈਗੀ ਹੈ।
ਹੂੰ
ਤੁਸੀਂ ਕਈ ਵਾਰੀ ਦੇਖਦੇ ਹੋ ਵੀ ਅਚਨਚੇਤੀ ਕਿਸੇ ਨੇ ਪਲਿਸਟਰ ਦੇ ਕੱਪੜੇ ਪਾਏ ਹੋਏ ਨੇ, ਆਪਾਂ ਹੱਥ ਮਿਲਾਉਂਦੇ ਜਾਂ ਉਂਗਲੀ ਕਰਦੇ, ਪਟਕ ਦੇ ਕੇ ਕਰੰਟ ਵੱਜ ਜਾਂਦਾ।
ਕਰੰਟ ਕਰੰਟ ਵੱਜਦਾ।
ਉਹ ਕਿੱਥੋਂ ਆ ਜਾਂਦਾ?
ਹੂੰ
ਕਰੰਟ ਹੈਗਾ, ਹਰ ਵੇਲੇ ਹੈਗਾ।
ਹੂੰ
ਸੋ ਉਹ ਅਰਥ ਕਰਨਾ, ਮਿੱਟੀ 'ਚ ਦੱਬ ਦੇਣਾ, ਹੋਰ ਗੱਲਾਂ ਵਗੈਰਾ, ਇਹ ਬੇਬੁਨਿਆਦੀ ਗੱਲਾਂ ਨੇ। ਜੇ ਕੋਈ ਇੱਕ ਅੱਧਾ ਬਚਿਆ, ਕਿਸੇ ਹੋਰ ਕਾਰਨ ਕਰਕੇ ਬਚ ਗਿਆ, ਤਾਂ ਦੂਜਿਆਂ ਨੂੰ ਮਾੜੇ ਰਸਤੇ ਨਾ ਪਾਓ।
ਹੂੰ
ਉੱਥੇ ਇੱਕੋ ਹੀ ਹੈ ਵੀ ਉਹਦਾ ਸਾਹ ਚਾਲੂ ਕਰ ਸਕਦੇ ਹੋ, ਉਹਦੇ ਦਿਲ ਦੀ ਧੜਕਣ ਚਾਲੂ ਕਰੋ। ਜੇ ਦੋਹੇ ਚਾਲੂ ਨੇ ਤਾਂ ਤੁਰੰਤ ਹਸਪਤਾਲ, ਤੀਜੀ ਆਪਸ਼ਨ ਕੋਈ ਨਹੀਂ ਹੈ। ਹੋਰ ਕੋਈ ਓਹੜ ਪੋਹੜ ਦੀ ਖੇਚਲਾ ਨਾ ਕਰੋ।
ਹੂੰ
ਜੇ ਜ਼ਿੰਦਗੀ ਬਚਾਉਣੀ ਹੈ ਤਾਂ ਲੈ ਕੇ ਹਸਪੀਟਲ ਭੱਜੋ, ਅਗਲਾ ਕੰਮ ਉਹ ਕਰਨਗੇ। ਕਿਉਂਕਿ ਜਦੋਂ ਕਰੰਟ ਲੱਗਦਾ ਤਾਂ ਜਿਹੜੀਆਂ ਸਰੀਰ ਦੀਆਂ ਨਾੜਾਂ ਨੇ ਉਹ ਇਸ ਤਰ੍ਹਾਂ ਐਨ ਘੁੱਟ ਜਾਂਦੀਆਂ ਨੇ, ਸਕੀਜ ਹੋ ਜਾਂਦੇ ਨੇ, ਸਰਕੂਲੇਸ਼ਨ ਰੁਕ ਜਾਂਦੇ ਨੇ, ਨਾੜਾਂ ਖਿੱਚ ਜਾਂਦੀਆਂ ਨੇ।
ਹੂੰ ਖਿੱਚ ਜਾਂਦੀਆਂ।
ਤਾਂ ਜਿਹੜੇ ਡਾਕਟਰ ਨੇ ਉੱਥੇ ਆਪਦੇ ਜੋ ਵੀ ਉਹਨਾਂ ਕੋਲੇ ਫਸਟ ਏਡ ਹੈ, ਇੰਜੈਕਸ਼ਨ ਦਿੰਦੇ ਨੇ। ਕੋਈ ਜਿਹੜਾ ਉਹ ਕੈਮੀਕਲ ਰੀਐਕਸ਼ਨ ਹੋਇਆ ਜਾਂ ਹੋਰ ਗੜਬੜ ਹੋਈ ਹੈ, ਉਹਨੂੰ ਰਿਲੈਕਸੇਸ਼ਨ ਸਰੀਰ ਨੂੰ ਅੰਦਰੋਂ ਕੀਤਾ ਜਾਂਦਾ। ਤਾਂ ਇਸ ਕਰਕੇ ਮੌਕੇ ਦੇ ਉੱਤੇ ਜਿੱਥੇ ਇਹ ਕੰਮ ਹੋਇਆ ਹੋਇਆ, ਉੱਥੇ ਤਜਰਬੇਕਾਰੀਆਂ ਸ਼ੁਰੂ ਨਾ ਕਰੋ, ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ।
ਤੁਹਾਡੇ ਪਰਸਨਲ ਇਨਸੀਡੈਂਟ ਬਾਰੇ ਮੈਂ ਪੁੱਛਣਾ ਚਾਹਾਂਗਾ, ਤੁਹਾਨੂੰ ਵੀ ਕਰੰਟ ਲੱਗਿਆ ਸੀ?
ਮੇਰਾ ਫਲੈਸ਼ ਸੀਗਾ, ਇਹ ਕਰੰਟ ਨਹੀਂ ਸੀ, ਫਲੈਸ਼ ਸੀ।
ਫਲੈਸ਼ ਸੀ।
ਫਲੈਸ਼। ਕਰੰਟ ਲੱਗਣਾ ਤੇ ਫਲੈਸ਼ ਦਾ ਫਰਕ ਹੁੰਦਾ।
ਹੂੰ
ਇਹ ਨਹੀਂ ਵੀ ਕਰੰਟ ਲੱਗਾ ਨਹੀਂ, ਬਥੇਰੀ ਵਾਰੀ ਲੱਗਿਆ, ਗਿਣਤੀ ਵੀ ਨਹੀਂ ਹੈਗੀ ਵੀ ਕਿੰਨੇ ਵਾਰ ਲੱਗਿਆ। ਕੰਮ ਕਰਦੇ ਸਾਰੀ ਉਮਰ 'ਚ ਲੱਗ ਜਾਂਦਾ।
ਸਰ ਲੱਗ ਜਾਂਦਾ।
ਆਉਣ 2, 3, 4 ਦਿਨ ਪਹਿਲਾਂ ਵੀ ਤਾਰ ਉੱਧਰ ਪਈ ਰਹਿ ਗਈ, ਇੱਧਰੋਂ ਹੱਥ ਪੈ ਗਿਆ, ਲੱਗ ਗਿਆ।
ਹੂੰ
ਪਰ ਜਿਹੜਾ ਫਲੈਸ਼ ਹੁੰਦਾ, ਫਲੈਸ਼ ਹੁੰਦਾ ਵੀ ਜਦੋਂ ਅਸੀਂ ਕੋਈ ਕੰਮ ਕਰਦੇ ਹਾਂ ਤੇ ਮੂਹਰੋਂ ਕੋਈ ਸਪਾਰਕ ਪੈਦਾ ਹੋ ਗਈ, ਉੱਥੇ ਇੰਨੀ ਬਿਜਲੀ ਦੀ ਅੱਗ ਪੈਦਾ ਹੁੰਦੀ ਹੈ, ਬਹੁਤ ਟੈਂਪਰੇਚਰ ਹਾਈ ਹੁੰਦਾ ਤੇ ਉਦੋਂ ਮੂਹਰੇ ਆਉਣ ਵਾਲਾ ਕੁਛ ਵੀ ਜਲ ਜਾਂਦਾ।
ਹੂੰ
ਮੈਂ ਫਲੈਸ਼ ਨਾਲ ਜਲਿਆ, ਮੇਰੀਆਂ ਬਾਹਾਂ ਦੋਏ ਦੁਬਾਰੇ ਬਣੀਆਂ ਨੇ, ਚਿਹਰਾ ਜਲ ਗਿਆ ਸੀ, ਛਾਤੀ ਵੀ ਜਲ ਗਈ ਸੀ।
ਇਹ ਫਲੈਸ਼ ਹੈ, ਇਹ ਪਾਵਰ ਦੇ ਉੱਤੇ ਕੰਮ ਕਰਾਂਗੇ ਫਿਰ ਇਹ ਹੋ ਸਕਦਾ। ਕਈ ਵਾਰੀ ਪਲੱਗ 'ਚ ਆਪਣਾ ਸ਼ੂ ਜਿਹਾ ਢਿੱਲਾ ਰਹਿ ਜਾਂਦਾ, ਉਹ ਅੱਗ ਜਿਹੀ ਕੱਢ ਦਿੰਦਾ ਕਾਫੀ, ਉਹ ਤਾਂ ਛੋਟੀ ਜਿਹੀ ਹੁੰਦੀ ਹੈ।
ਹੂੰ। ਅੱਗੇ ਜਗ੍ਹਾ।
ਜਦ ਅਸੀਂ ਇੰਡਸਟਰੀ 'ਚ ਰਹਿੰਦੇ, ਉੱਥੇ ਇੰਨੇ ਕੁ ਚਿੜੀ ਪੜਾਕੇ ਨਾਲ ਨਹੀਂ ਨਾ ਕੁਛ ਹੁੰਦਾ, ਉੱਥੇ ਫਿਰ ਚੱਜ ਦੀ ਧਮਾਕਾ ਚੱਲਦਾ ਹੈ।
ਹੂੰ। ਹੂੰ। ਚਾਹ ਦੇ ਧਮਾਕਾ।
ਇਸ ਕਰਕੇ ਇਹ ਹੈ ਵੀ ਬਿਜਲੀ ਤੋਂ ਰੱਬ ਨਾ ਕਰੇ ਕਿਸੇ ਨਾਲ ਹਾਦਸਾ ਹੋ ਗਿਆ, ਇਹ ਦੋ ਕੰਮਾਂ ਤੋਂ ਇਲਾਵਾ ਤੀਜਾ ਐਕਸਪੈਰੀਮੈਂਟ ਉੱਥੇ ਨਾ ਕਰੋ।
ਹੂੰ।
ਲੈ ਕੇ ਭੱਜਣ ਦੀ ਕੋਸ਼ਿਸ਼ ਕਰੋ, ਫਿਰ ਹਸਪੀਟਲ ਪਹੁੰਚਾਇਆ ਜਾਵੇ। ਹਾਂ, ਇਹ ਹੈ ਵੀ ਜੇ ਕੋਈ ਬਿਜਲੀ ਨਾਲ ਚਿੰਬੜਿਆ ਹੋਇਆ,
ਹੂੰ।
ਆਪਣੇ ਕਾਮ ਧਾਰਨ ਵੀ ਉਹਨੂੰ ਡੰਡਾ ਲਾ ਦਿਓ। ਡੰਡਾ ਉੱਥੇ ਕੋਈ ਜਾਦੂ ਦਾ ਡੰਡਾ ਨਹੀਂ ਹੈਗਾ। ਤੁਸੀਂ ਡੰਡੇ ਜਾਂ ਸੋਟੀ ਨਾਲ ਜਿਹੜੇ ਕੋਈ ਸੁੱਕੀ ਚੀਜ਼ ਹੋਵੇ, ਉਹਦੇ ਨਾਲੋਂ ਜਿੱਥੇ ਬਿਜਲੀ ਦਾ ਸੰਪਰਕ ਜੁੜਿਆ ਹੋਇਆ ਉਹ ਤੋੜ ਸਕਦੇ ਹੋ।
ਉਹ ਤੋੜ ਸਕਦਾ।
ਉੱਦਾਂ ਸਰੀਰ ਨੂੰ ਡੰਡਾ ਲਾਉਣ ਦਾ ਕੋਈ ਮਤਲਬ ਨਹੀਂ ਹੈ।
ਲੋਕੀ ਕਹਿੰਦੇ ਡੰਡੇ ਨਾਲ
ਨਹੀਂ, ਉਹਦਾ ਕੋਈ ਮਤਲਬ ਨਹੀਂ। ਤੁਸੀਂ ਤਾਰ ਦਾ ਸੰਪਰਕ ਤੋੜੋ ਨਾ, ਜਿੱਥੋਂ ਉਹਦਾ ਹੱਥ ਪਿਆ ਹੋਇਆ, ਹਾਂ, ਉਹ ਚੀਜ਼ ਨੂੰ ਤੋੜਨ ਦੀ ਕੋਸ਼ਿਸ਼ ਕਰੋ ਜਿਹਦਾ ਸੰਪਰਕ ਟੁੱਟ ਜਾਏ, ਬਸ, ਹੋਰ ਨਹੀਂ।
ਜਿੱਥੇ ਉਹਦਾ ਹੱਥ ਪਿਆ ਉਸ ਮਾਰ। ਹੂੰ। ਬੜੀਆਂ ਵੀਡੀਓਜ਼ ਦੇਖਦੇ ਆ ਵੀ ਕਈ ਵਾਰੀ ਜਿਵੇਂ ਪੌੜੀ ਹੁੰਦੀ ਹੈ, ਕੋਈ ਮੈਟਲ ਦੀ ਹੁੰਦੀ ਹੈ, ਉਹ ਬੰਦਾ ਕਈ ਵਾਰੀ ਜਿਵੇਂ ਗਰਾਊਂਡ ਫਲੋਰ ਹੈ, ਫਸਟ ਫਲੋਰ ਤੇ ਹੀ ਲੈ ਕੇ ਜਾ ਰਿਹਾ ਜਾਂ ਕੋਈ ਪੌੜੀ ਰੱਖ ਹੀ ਰਿਹਾ, ਇੱਕੋ ਦਮ ਸਪਾਰਕ ਹੋ ਜਾਂਦਾ। ਇਹੋ ਜਿਹੇ ਇਨਸੀਡੈਂਟ ਬਹੁਤ।
ਦੇਖੋ, ਮੈਟਲ ਦੀ ਪੌੜੀ ਹੈ, ਚਾਹੇ ਬਾਂਸ ਦੀ ਹੈ, ਲੱਕੜ ਦੀ ਹੈ, ਕੁਛ ਵੀ ਹੈ, ਹਾਈ ਵੋਲਟੇਜ ਦੀਆਂ ਤਾਰਾਂ ਤੋਂ ਤੁਹਾਨੂੰ ਬਚ ਕੇ ਚੱਲਣਾ ਹੀ ਪੈਣਾ।
ਹੂੰ। ਲੱਕੜ ਤੋਂ ਵੀ?
ਉਹਨਾਂ ਮੂਹਰੇ ਲੱਕੜ ਲੁੱਕੜ ਕੋਈ ਮਤਲਬ ਨਹੀਂ ਰੱਖਦੇ,
ਜੇ ਲੱਕੜ ਵੀ ਟੱਚ ਹੋ ਗਈ ਤਾਂ ਵੀ ਕਰੰਟ ਪਾਸ ਹੋਊ।
ਮਾਰ ਸਕਦੀ ਹੈ। ਜੇ ਲੱਕੜ ਦੇ ਵਿੱਚ ਮੋਇਸਚਰ ਹੈ,
ਮੋਇਸਚਰ।
ਜੇ ਲੱਕੜ ਸਿੱਲੀ ਹੈ ਤਾਂ ਉਹਦੇ ਵਿੱਚ ਦੀ ਜੇ ਹਾਈ ਵੋਲਟੇਜ ਤਾਂ ਆਰਾਮ ਨਾਲ ਲੰਘ ਜਾਂਦੀ ਹੈ।
ਹਾਂ, ਮੋਇਸਚਰ ਦੱਸੋ।
ਜੇ ਲੱਕੜ ਨਾਲੇ ਚੱਲਿਆ ਕਰਦੀ, ਫਿਰ ਐਡੀ ਐਡੀਆਂ ਡਿਸਕਾਂ ਕਿਉਂ ਬਣਾਈ ਜਿਹੜੀ ਹਾਈਵੇ ਲਾਈਨ 'ਤੇ
ਹੂੰ।
ਸਿਰਾਮਿਕ ਦੀਆਂ, ਚੀਨੀ ਮਿੱਟੀ ਦੀਆਂ ਕਿੱਡੀਆਂ ਕਿੱਡੀਆਂ ਡਿਸਕਾਂ ਹੁੰਦੀਆਂ ਨੇ, ਉਹ ਵੀ ਟੈਸਟਡ ਹੁੰਦੀਆਂ ਨੇ।
ਕਿਹੜੇ? ਬਿਲਕੁਲ ਸਹੀ।
ਇਹ ਨਹੀਂ ਹੈ ਵੀ ਜੇ ਡਿਸਕ ਬਣ ਗਈ ਤਾਂ ਉਹਦੀ ਬਿਜਲੀ ਨਹੀਂ ਨਿਕਲਦੀ, ਜਿੰਨੀ ਉਹਦੀ ਸਮਰੱਥਾ ਉੱਥੇ ਤੱਕ ਹੈ, ਜੇ ਉਦੋਂ ਵੱਧ ਵੋਲਟੇਜ ਵਧਾ ਦਾਂਗੇ ਉਹ ਵੀ ਵਿੱਚ ਦੀ ਲੰਘ ਜੂ ਉਹਦੇ, ਉਹਨੂੰ ਵੀ ਤੋੜ ਦਿੰਦੀ ਹੈ। ਜਿਹੜੀਆਂ ਤੁਸੀਂ ਵੱਡੀ ਲਾਈਨ 'ਤੇ ਦੇਖਦੇ ਹੋ, ਜਿਹੜੀ 220 kV ਹੈ, 66 kV ਹੈ, ਉੱਥੇ 10-10 ਡਿਸਕ 'ਚ ਡਿਸਕ ਡਿਸਕ 'ਚ ਡਿਸਕ ਪਾਈ, ਐਡੀ ਵੱਡੀ ਡਿਸਕ ਬਣਾਈ ਪਈ ਹੁੰਦੀ ਹੈ।
ਹੂੰ। ਹੂੰ।
ਉਹ ਇਹੀ ਕੰਮ ਤਾਂ ਕੀਤਾ ਹੁੰਦਾ ਕਿਉਂਕਿ ਉਹਦੀ ਲਿਮਿਟ ਹੈ। ਹੁਣ ਉੱਥੇ ਲੱਕੜ ਦੀ ਕੀ ਬਸਾਤ ਹੈ? ਕੁਛ ਵੀ ਨਹੀਂ।
ਹੂੰ।
ਲੱਕੜ ਲਾਓ, ਇਹ ਗੋਲੀ ਵਾਂਗੂ ਆਊ ਹੇਠਾਂ ਨੂੰ।